ਸਾਡਾ ਜਿਹੜਾ ਹੈ ਚੱਲ ਰਿਹਾ ਪ੍ਰੋਸੈਸ ਜਾਂ ਤਾਂ ਜੇ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਹੋਈ ਤਾਂ ਇਸ ਵਾਰ ਜਿਹੜਾ ਹੈ ਮੈਂ ਲੋਕ ਸਭਾ ਪਟਿਆਲਾ ਤੋਂ ਮੈਂਬਰ ਆਫ ਪਾਰਲੀਮੈਂਟ ਦਾ ਚੁਣਾਵ ਲੜਨ ਦੀ ਤਿਆਰੀ 'ਚ ਹਾਂ। ਬਾਕੀ ਜੀ ਇਹੋ ਜਿਹੀ ਕੋਈ ਗੱਲ ਨਹੀਂ। ਜਿੱਦਾਂ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਹਰ ਪਾਰਟੀ, ਚਾਹੇ ਤੁਸੀਂ ਕਾਂਗਰਸ ਲਗਾ ਲਓ, ਚਾਹੇ ਬੀਜੇਪੀ ਅਕਾਲੀ ਦਲ ਲਗਾ ਲਓ, ਚਾਹੇ ਆਮ ਆਦਮੀ ਪਾਰਟੀ ਲਗਾ ਲਓ, ਲੋਕਾਂ ਨੇ ਸਾਰੀਆਂ ਸਰਕਾਰਾਂ ਨੂੰ ਯੂਜ਼ ਕਰਕੇ ਦੇਖ ਲਿਆ ਹੈ। ਇਸ ਵਾਰੀ ਮੈਂ ਇਸ ਕਰਕੇ ਵਿਚਾਰ ਬਣਾਇਆ ਕਿ ਮੈਂ ਲੋਕ ਸਭਾ ਦਾ ਚੁਣਾਵ ਲੜਾਂ ਤੇ ਮੈਂ ਆਪਣੇ ਹਲਕੇ ਦੀ ਬਿਹਤਰੀ ਲਈ ਉਹਨਾਂ ਦੇ ਲਈ ਕੁਝ ਕਰਾਂ। ਦੇਖੋ, ਇਸ ਵਾਰੀ ਜਿੱਦਾਂ ਮੈਂ ਹੁਣ ਥੋੜਾ ਜਿਹਾ ਸਰਵੇ ਕਰਾਇਆ, ਮੈਂ ਆਪ ਲੋਕਾਂ ਦੇ ਵਿੱਚ ਗਿਆ, ਮੈਂ ਪਟਿਆਲਾ 'ਚ ਵੀ ਜਾ ਕੇ ਆਇਆ, ਨਾਭੇ ਵੀ ਜਾ ਕੇ ਆਇਆ, ਸਮਾਣੇ ਵੀ ਜਾ ਕੇ ਆਇਆ, ਘਨੌਰ ਵੀ ਜਾ ਕੇ ਆਇਆ, ਰਾਜਪੁਰਾ ਦੇ ਵਿੱਚ ਵੀ ਮੈਂ ਆਪਣੇ ਹਲਕੇ 'ਚ ਕਾਫੀ ਲੋਕਾਂ ਨੂੰ ਮਿਲਿਆ। ਪਰ ਹਾਂ, ਮੈਨੂੰ ਮੇਰੇ ਜਿੰਨੇ ਵੀ ਜਿੰਨੇ ਵੀ ਜਨਤਾ ਦੇ ਨਾਲ ਮੇਰਾ ਮੁਲਾਕਾਤ ਹੋਈ ਹੈ, ਸਭ ਨੇ ਮੈਨੂੰ ਸਮਰਥਨ ਦਿੱਤਾ ਹੈ। ਉਹਨਾਂ ਨੇ ਮੈਨੂੰ ਕਿਹਾ ਤੁਸੀਂ ਚੁਣਾਵ ਲੜੋ, ਅਸੀਂ ਤੁਹਾਡੇ ਨਾਲ ਹਾਂ।
ਹਾਂਜੀ ਨੰਨ੍ਹਾ ਜੀ, ਅੱਜ ਤੁਹਾਡੇ ਕੋਲ ਅਸੀਂ ਆਏ ਹਾਂ ਤੇ ਸ਼ਹਿਰ ਵਿੱਚ ਬਹੁਤ ਚਰਚਾ ਹੋ ਰਹੀ ਹੈ ਤੁਹਾਡੀ ਵੀ ਤੁਸੀਂ ਲੋਕ ਸਭਾ ਦਾ ਚੁਣਾਵ ਲੜਨ ਲਈ ਰਾਜਪੁਰਾ ਹਲਕਾ ਤੋਂ, ਪਟਿਆਲਾ ਹਲਕਾ ਤੋਂ ਜਿਹੜਾ ਚੁਣਾਵ ਲੜਨ ਜਾ ਰਹੇ ਹੋ, ਇਸ 'ਚ ਕਿੰਨੀ ਸੱਚਾਈ ਹੈ?
ਹਾਂਜੀ ਪ੍ਰਿੰਸ ਜੀ, ਜਿਹੜੀ ਚੁਣਾਵ ਦੀ ਗੱਲ ਹੈ ਇਹਦੇ ਬਾਰੇ ਨਾ ਸਾਡਾ ਜਿਹੜਾ ਹੈ ਚੱਲ ਰਿਹਾ ਪ੍ਰੋਸੈਸ ਜਾਂ ਤਾਂ ਜੇ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਹੋਈ ਤਾਂ ਇਸ ਵਾਰ ਜਿਹੜਾ ਹੈ ਮੈਂ ਲੋਕ ਸਭਾ ਪਟਿਆਲਾ ਤੋਂ ਮੈਂਬਰ ਆਫ ਪਾਰਲੀਮੈਂਟ ਦਾ ਚੁਣਾਵ ਲੜਨ ਦੀ ਤਿਆਰੀ 'ਚ ਹਾਂ। ਬਾਕੀ ਜੇ ਪਰਮਾਤਮਾ ਦੀ ਕਿਰਪਾ ਹੋਈ ਤਾਂ ਆਉਣ ਵਾਲੇ ਟਾਈਮ 'ਚ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਜਾਏਗਾ।
ਨੰਨ੍ਹਾ ਜੀ, ਤੁਹਾਨੂੰ ਕੀ ਇਹੋ ਜਿਹੀ ਨੌਬਤ ਆ ਗਈ ਜਿਹੜਾ ਤੁਹਾਨੂੰ ਲੋਕ ਸਭਾ ਦਾ ਚੁਣਾਵ ਲੜਨਾ ਪੈ ਰਿਹਾ ਹੈ?
ਨਹੀਂ, ਨੌਬਤ ਵਾਲੀ ਇਹੋ ਜਿਹੀ ਕੋਈ ਗੱਲ ਨਹੀਂ। ਜਿੱਦਾਂ ਆਪਾਂ ਦੇਖਦੇ ਹਾਂ ਕਿ ਅੱਜ ਕੱਲ੍ਹ ਹਰ ਪਾਰਟੀ, ਚਾਹੇ ਤੁਸੀਂ ਕਾਂਗਰਸ ਲਗਾ ਲਓ, ਚਾਹੇ ਬੀਜੇਪੀ ਅਕਾਲੀ ਦਲ ਲਗਾ ਲਓ, ਚਾਹੇ ਆਮ ਆਦਮੀ ਪਾਰਟੀ ਲਗਾ ਲਓ, ਲੋਕਾਂ ਨੇ ਸਾਰੀਆਂ ਸਰਕਾਰਾਂ ਨੂੰ ਯੂਜ਼ ਕਰਕੇ ਦੇਖ ਲਿਆ ਹੈ। ਤਾਂ ਹਰ ਸਰਕਾਰ ਆਉਂਦੀ ਹੈ, ਵੱਡੇ ਵੱਡੇ ਵਾਅਦੇ ਕਰਕੇ ਜਾਂਦੀ ਹੈ, ਪਰ ਲੋਕਾਂ ਦਾ ਕੁਝ ਵੀ ਨਹੀਂ ਹੁੰਦਾ ਗਾ। ਤਾਂ ਇਸ ਵਾਰੀ ਮੈਂ ਇਸ ਕਰਕੇ ਵਿਚਾਰ ਬਣਾਇਆ ਕਿ ਮੈਂ ਲੋਕ ਸਭਾ ਦਾ ਚੁਣਾਵ ਲੜਾਂ ਤੇ ਮੈਂ ਆਪਣੇ ਹਲਕੇ ਦੀ ਬਿਹਤਰੀ ਲਈ ਉਹਨਾਂ ਦੇ ਲਈ ਕੁਝ ਕਰਾਂ। ਉਹਨੇ ਜੇ ਮੈਨੂੰ ਸ਼ਕਤੀ ਬਖਸ਼ੀ, ਮੈਂ ਚੁਣਾਵ ਲੜਿਆ ਔਰ ਜੇ ਮੈਨੂੰ ਜਿਤਾ ਕੇ ਮੇਰੀ ਜਨਤਾ ਨੇ ਲੋਕ ਸਭਾ 'ਚ ਭੇਜਿਆ ਤਾਂ ਮੈਂ ਵੀ ਉਹਨਾਂ ਦਾ ਜਿਹੜਾ ਕਰਜ਼ ਹੈ ਉਹ ਮੈਂ ਬਖੂਬੀ ਨਾਲ ਨਿਭਾਵਾਂਗਾ ਤੇ ਕੁਝ ਕਰਕੇ ਦਿਖਾਵਾਂਗਾ।
ਇੱਕ ਹੋਰ ਗੱਲ ਸੀਗੀ ਮਾਈਂਡ 'ਚ ਵੀ ਤੁਸੀਂ ਇਹ ਦੱਸੋ ਕਿਹੜੀ ਪਾਰਟੀ ਨਾਲ ਤੁਹਾਡਾ ਮੁੱਖ ਮੁਕਾਬਲਾ ਰਹੇਗਾ?
ਦੇਖੋ, ਇਸ ਵਾਰੀ ਜਿੱਦਾਂ ਮੈਂ ਹੁਣ ਥੋੜਾ ਜਿਹਾ ਸਰਵੇ ਕਰਾਇਆ, ਮੈਂ ਆਪ ਲੋਕਾਂ ਦੇ ਵਿੱਚ ਗਿਆ, ਮੈਂ ਪਟਿਆਲਾ 'ਚ ਵੀ ਜਾ ਕੇ ਆਇਆ, ਨਾਭੇ ਵੀ ਜਾ ਕੇ ਆਇਆ, ਸਮਾਣੇ ਵੀ ਜਾ ਕੇ ਆਇਆ, ਘਨੌਰ ਵੀ ਜਾ ਕੇ ਆਇਆ, ਰਾਜਪੁਰਾ ਦੇ ਵਿੱਚ ਵੀ ਮੈਂ ਆਪਣੇ ਹਲਕੇ 'ਚ ਕਾਫੀ ਲੋਕਾਂ ਨੂੰ ਮਿਲਿਆ। ਪਰ ਹਾਂ, ਮੈਨੂੰ ਮੇਰੇ ਜਿੰਨੇ ਵੀ ਜਿੰਨੇ ਵੀ ਜਨਤਾ ਦੇ ਨਾਲ ਮੇਰਾ ਮੁਲਾਕਾਤ ਹੋਈ ਹੈ, ਸਭ ਨੇ ਮੈਨੂੰ ਸਮਰਥਨ ਦਿੱਤਾ ਹੈ। ਉਹਨਾਂ ਨੇ ਮੈਨੂੰ ਕਿਹਾ ਤੁਸੀਂ ਚੁਣਾਵ ਲੜੋ, ਅਸੀਂ ਤੁਹਾਡੇ ਨਾਲ ਹਾਂ। ਬਾਕੀ ਰਹੀ ਜਿਹੜੀ ਪਾਰਟੀ ਕਿਹਦੇ ਨਾਲ ਮੁਕਾਬਲਾ ਹੈ, ਤਾਂ ਮੈਨੂੰ ਐਂ ਲੱਗਦਾ ਕਿ ਜਿੱਦਾਂ ਦਾ ਮੈਨੂੰ ਸਮਰਥਨ ਮਿਲ ਰਿਹਾ ਹੈ, ਤਾਂ ਮੇਰਾ ਮੁਕਾਬਲਾ ਕਿਸੇ ਵੀ ਪਾਰਟੀ ਨਾਲ ਨਹੀਂ ਹੋਏਗਾ। ਜਨਤਾ ਉਹਦਾ ਜਵਾਬ ਤਗੜਾ ਹੋ ਕੇ ਦੇਗੀ। ਮੈਂ ਲਾਸਟ ਵਿੱਚ ਇਹ ਕਹਿਣਾ ਚਾਹੂੰਗਾ ਕਿ ਹਲਕਾ ਪਟਿਆਲਾ ਲੋਕ ਸਭਾ ਦੀ ਜਿਹੜਾ ਮੈਂ ਜੇ ਚੁਣਾਵ ਲੜਦਾ, ਤਾਂ ਮੇਰੀ ਜਨਤਾ ਨੂੰ ਅਪੀਲ ਹੈ ਕਿ ਇਸ ਵਾਰੀ ਤੁਸੀਂ ਸਾਰੀ ਸਾਰੀਆਂ ਪਾਰਟੀਆਂ ਤੋਂ ਹਟ ਕੇ ਇੱਕ ਆਮ ਇਨਸਾਨ ਨੂੰ ਆਪਣਾ ਸਮਰਥਨ ਦੇ ਕੇ ਉਹਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਉਣਾ, ਤਾਂ ਕਿ ਮੈਂ ਵੀ ਹਲਕੇ ਦੀ ਬਿਹਤਰੀ ਲਈ ਉਹਨਾਂ ਬਾਰੇ ਕੁਝ ਚੰਗਾ ਕਰ ਸਕਾਂ। ਹਾਂ, ਦੂਸਰਾ, ਜੇ ਮੈਨੂੰ ਜਨਤਾ ਜਿਤਾ ਕੇ ਲੋਕ ਸਭਾ 'ਚ ਭੇਜਦੀ ਹੈ ਤਾਂ ਮੈਂ ਉੱਥੇ ਵੀ ਡਟ ਕੇ ਉਹਨਾਂ ਲਈ ਲੜਾਂਗਾ ਤੇ ਜੇ ਲੋੜ ਪਈ ਤਾਂ ਮੈਂ ਸੜਕਾਂ ਤੇ ਆ ਕੇ ਵੀ ਉਹਨਾਂ ਦੇ ਲਈ ਲੜਾਂਗਾ। ਧੰਨਵਾਦ ਜੀ।